ਜਿਨ੍ਹਾਂ ਨੇ ਇਹ ਘਪਲਾ ਕੀਤਾ ਬੈਂਕ ਨਾਲ, ਉਹਨਾਂ ਦਾ ਨਾਮ ਦੀਪਿੰਦਰ ਸਿੰਘ ਹੈ ਤੇ ਟੋਟਲ ਸਰਵਿਸ ਇਹਨਾਂ ਦੀ ਯਾਨੀ ਕਿ 24 ਸਾਲ ਦੇ ਲਗਭਗ ਇੱਕੋ ਬ੍ਰਾਂਚ ਦੀ ਆ। ਅਲੱਗ-ਅਲੱਗ ਅਹੁਦਿਆਂ 'ਤੇ ਰਹਿੰਦੇ ਹੋਏ ਤੇ ਜ਼ਿਆਦਾਤਰ ਚੀਮੇ ਬ੍ਰਾਂਚ ਹੀ ਰਹੇ ਆ। ਜਿੰਨੇ ਵੀ ਅਸੀਂ ਹੁਣ ਤੱਕ ਅਕਾਊਂਟ ਟਰੇਸ ਕੀਤੇ ਆ, ਉਹਦੇ 'ਚੋਂ ਅਮਾਊਂਟਸ ਜ਼ਿਆਦਾ ਟਰਾਂਸਫਰ ਹੋ ਕੇ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਥਰੂ ਇਹਨਾਂ ਦੀ ਬੇਟੀ ਦੇ ਅਕਾਊਂਟ 'ਚ ਆਈਆਂ ਨੇ। ਜਿਹੜੇ ਫਾਰਮਰਸ ਆਪਦਾ ਅਕਾਊਂਟ ਬੰਦ ਕਰਾ ਚੁੱਕੇ ਸੀਗੇ, ਫੱਕ ਹੋ ਚੁੱਕੀ ਸੀ ਜਿਨ੍ਹਾਂ ਦੀ ਲੈਂਡ ਰੈਵਨਿਊ 'ਚ, ਉਹਨਾਂ ਦੇ ਅਕਾਊਂਟ 'ਚ ਜ਼ਿਆਦਾ ਠੱਗੀ ਮਾਰੀ ਆ। 1,39,13,000 ਦੀ ਆ ਇਸ ਟਾਈਮ।
ਇਹ ਵੀ ਜੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ।
The Sangrur Central Cooperative Bank branch Cheema 'ਚ ਕਰੋੜਾਂ ਰੁਪਏ ਦੀ ਠੱਗੀ ਵੱਜੀ ਹੈ ਤੇ ਇਹ ਠੱਗੀ ਸਹਾਇਕ ਮੈਨੇਜਰ ਨੇ ਮਾਰੀ ਹੈ। ਜਿਸ ਸਹਾਇਕ ਮੈਨੇਜਰ ਨੇ ਬੈਂਕ 'ਚ 20 ਸਾਲ ਤੋਂ ਵੱਧ ਸੇਵਾਵਾਂ ਕੀਤੀਆਂ, ਉਹੀ ਬੈਂਕ ਦੇ ਨਾਲ ਧੋਖਾਧੜੀ ਕਰਕੇ ਫਰਾਰ ਹੋ ਗਿਆ। 1 ਕਰੋੜ 39 ਲੱਖ ਰੁਪਏ ਦੀ ਠੱਗੀ ਬੈਂਕ ਨਾਲ ਵੱਜੀ ਹੈ ਤੇ ਜਿਸ ਬੰਦੇ ਨੇ ਠੱਗੀ ਮਾਰੀ, ਉਹ 20 ਸਾਲ ਤੋਂ ਵੱਧ ਸੇਵਾਵਾਂ ਬੈਂਕ ਨੂੰ ਦੇ ਕੇ ਗਿਆ। ਕਿਸਾਨਾਂ ਦੇ ਲਿਮਿਟ ਖਾਤਿਆਂ ਨੂੰ ਕਾਗਜ਼ਾਂ ਤੇ ਬੰਦ ਵਿਖਾ ਕੇ ਆਪਰੇਟ ਕੀਤਾ ਗਿਆ। ਕਿਸਾਨਾਂ ਦੇ ਚੈੱਕਾਂ ਰਾਹੀਂ ਰਕਮ ਆਪਣੀ ਘਰਵਾਲੀ ਤੇ ਧੀ ਦੇ ਖਾਤਿਆਂ 'ਚ ਟ੍ਰਾਂਸਫਰ ਕੀਤੀ ਗਈ ਤੇ ਅਜਿਹਾ ਕਰ ਕਰਕੇ ਕਰੋੜਾਂ ਰੁਪਏ ਦੀ ਠੱਗੀ ਬੈਂਕ ਦੇ ਨਾਲ ਮਾਰ ਦਿੱਤੀ। ਹਲੇ ਵੀ ਜਾਂਚ ਜਿਹੜੀ ਉਹ ਚੱਲ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਇਹ ਰਕਮ ਵੱਧ ਜ਼ਰੂਰ ਸਕਦੀ ਹੈ, ਪਰ ਹੁਣ ਤੱਕ ਜੋ ਜਾਂਚ ਕੀਤੀ ਗਈ ਉਸ ਦੇ ਵਿੱਚ 1 ਕਰੋੜ 39 ਲੱਖ ਰੁਪਈਆ ਸਾਹਮਣੇ ਆਇਆ। ਬੈਂਕ ਨੇ ਸਹਾਇਕ ਮੈਨੇਜਰ ਨੂੰ 19 ਜਨਵਰੀ ਨੂੰ ਮੁਅੱਤਲ ਕਰ ਦਿੱਤਾ ਸੀ ਤੇ ਉਦੋਂ ਤੋਂ ਹੀ ਬੈਂਕ ਦਾ ਸਹਾਇਕ ਮੈਨੇਜਰ ਜਿਹੜਾ ਉਹ ਫਰਾਰ ਦੱਸਿਆ ਜਾ ਰਿਹਾ। ਫਿਲਹਾਲ ਪਰਚਾ ਜਿਹੜਾ ਉਹ ਜ਼ਰੂਰ ਦਰਜ ਕਰਵਾ ਦਿੱਤਾ ਗਿਆ ਸਹਾਇਕ ਮੈਨੇਜਰ, ਉਸਦੀ ਧੀ ਤੇ ਘਰਵਾਲੀ ਦੇ ਉੱਤੇ, ਤੇ ਨਾਲ ਇੱਕ ਹੋਰ ਬੰਦਾ ਹੈ ਜਿਸ ਦੇ ਉੱਤੇ ਪਰਚਾ ਦਰਜ ਹੋਇਆ। ਤੇ ਦੂਜੇ ਪਾਸੇ ਬੈਂਕ ਅਥਾਰਟੀ ਨੇ ਏਅਰਪੋਰਟ ਅਥਾਰਟੀ ਆਫ ਇੰਡੀਆ ਨੂੰ ਲਿਖਤੀ ਪੱਤਰ ਭੇਜ ਕੇ ਇਹ ਸ਼ੱਕ ਜ਼ਾਹਿਰ ਕੀਤਾ ਹੈ ਕਿ ਸਹਾਇਕ ਮੈਨੇਜਰ ਜਿਹੜਾ ਉਹ ਜਾਂ ਤਾਂ ਵਿਦੇਸ਼ ਫਰਾਰ ਹੋ ਗਿਆ ਤੇ ਜਾਂ ਫਿਰ ਫਰਾਰ ਹੋ ਸਕਦਾ ਹੈ।
ਮਸਲਾ ਤਾਂ ਜੀ ਇੱਥੇ ਨਾ ਪਹਿਲਾਂ ਜੋ ਬੈਂਕ ਦੇ ਵਿੱਚ ਮੈਨੇਜਰ ਤੇ ਉਹ ਇੱਕੋ ਹੀ ਸੀਟ 'ਤੇ ਕੋਈ 25 ਸਾਲ ਦਾ, ਕੋਈ 26 ਸਾਲ ਦਾ, ਕੋਈ 29 ਸਾਲ, ਸਾਰੀ ਸਰਵਿਸ ਇੱਕ ਸੀਟ 'ਤੇ ਉਹ ਚੱਲ ਰਹੇ ਸੀ। ਸਾਡਾ ਜਿਹੜਾ ਬੋਰਡ ਬਣਿਆ ਹੈ 19 ਸਾਲਾਂ ਮਗਰੋਂ ਬਣਿਆ ਹੈਗਾ। ਪਹਿਲਾਂ ਇੱਥੇ 19 ਸਾਲ ਬੋਰਡ ਨਹੀਂ ਬਣਿਆ ਹੈਗਾ। ਜਦੋਂ ਬੋਰਡ ਬਣਨ ਦੇ ਮਗਰੋਂ ਪਿਛਲੀ 7 ਤਰੀਕ ਨੂੰ ਮੈਂ ਚੇਅਰਮੈਨ ਬਣਿਆ ਹੈਗਾ ਅਤੇ ਉਹ ਅਸੀਂ ਬੋਰਡ ਦੇ ਵਿੱਚ ਏਜੰਡਾ ਲਿਆਂਦਾ ਵੀ ਜਿਹੜੇ 5 ਸਾਲ ਦੇ ਇੱਕ ਸੀਟ 'ਤੇ ਬੈਠੇ ਨੇ, ਉਹ ਏਜੰਡੇ 'ਚ ਲਿਆ ਕੇ ਪਾਸ ਕੀਤਾ ਵੀ ਉਹਨਾਂ ਦੇ ਸਾਰਿਆਂ ਦੇ ਬਦਲੀਆਂ ਕੀਤੀਆਂ ਜਾਣ।
3 ਸਾਲਾਂ ਕੀਤਾ।
5 ਸਾਲ ਪਹਿਲਾਂ ਅਸੀਂ ਬਦਲੀਆਂ ਕੀਤੀਆਂ ਨੇ ਜੀ। ਉਹ ਬਦਲੀਆਂ ਦੇ ਵਿੱਚ ਜਦੋਂ ਅਸੀਂ ਇਹ ਬਦਲੇ ਜਿਹੜੇ ਬੈਠੇ ਤੇ ਉਹਨਾਂ ਸੀਟਾਂ 'ਤੇ, ਉੱਥੇ ਨਵੇਂ ਮੈਨੇਜਰ ਜਾ ਕੇ ਦੂਜੇ ਲੱਗੇ। ਉਹਨਾਂ ਇਹ ਜਾ ਕੇ ਇਸ ਬ੍ਰਾਂਚ ਦੇ ਵਿੱਚ 27 ਸਾਲ ਦੀ ਸਰਵਿਸ ਸੀ ਇਹਦੀ। ਇਹ ਜਾ ਕੇ ਉਹ ਜਾ ਕੇ ਮੈਨੇਜਰ ਨੇ ਜਾ ਕੇ ਚੈੱਕ ਕੀਤਾ ਪਹਿਲੀ ਸਟਾਰਟਿੰਗ ਦੇ ਵਿੱਚ ਹੀ, ਉਹਨੂੰ ਉੱਥੇ ਪਹਿਲੀਆਂ ਉਨਤਾਈਆਂ ਆਈਆਂ ਉਹਦੇ ਵਿੱਚ ਘਪਲੇ ਦੀਆਂ। ਉਹਨਾਂ ਨੇ ਮੈਨੂੰ ਵੀ ਫੋਨ ਕੀਤਾ, MD ਸਾਹਿਬ ਨੂੰ ਫੋਨ ਕੀਤਾ ਉਹਨੇ ਵੀ ਇਹ ਤਾਂ ਜੀ ਇੱਥੇ।
ਕਿੱਥੇ ਦੀ ਗੱਲ ਕਰਦੇ ਹੋ ਤੁਸੀਂ?
ਇਹ ਚੀਮਾ ਹੈ, ਚੀਮਾ ਬ੍ਰਾਂਚ ਦੇ ਵਿੱਚ।
ਨਵੇਂ ਮੈਨੇਜਰ ਕੌਣ ਸੀ ਜਿਨ੍ਹਾਂ ਨੇ ਜੁਆਇਨ ਕੀਤਾ?
ਉਹ ਆਪਣੇ ਗੁਰਵਿੰਦਰ ਸਿੰਘ ਨੇ ਜੀ।
ਨਹੀਂ, ਦੀਪਿੰਦਰ।
ਦਵਿੰਦਰ।
ਦਵਿੰਦਰ ਸਿੰਘ।
ਦੀਪਿੰਦਰ।
ਦੀਪਿੰਦਰ।
ਨਾ।
ਦਵਿੰਦਰ ਤਾਂ ਪਹਿਲਾਂ ਤੇ।
ਦਵਿੰਦਰ, ਜਿਹੜਾ ਮੁਲਜ਼ਮ ਹੈ ਦਵਿੰਦਰ ਸਿੰਘ ਹੈ।
ਨਾ ਜੀ।
ਦੀਪਿੰਦਰ।
ਹਾਂ, ਦੀਪਿੰਦਰ।
ਉਹ ਜੀ ਜਦੋਂ ਜਾ ਕੇ ਉਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਇੱਥੋਂ ਟੀਮ ਬਣਾ ਕੇ ਨਾ ਭੇਜਤੀ। ਇੱਥੋਂ ਚਾਰ ਮੈਨੇਜਰਾਂ, ਸੀਨੀਅਰ ਮੈਨੇਜਰ ਗੁਰਮੇਲ ਸਿੰਘ ਨੇ ਨਾਲ ਸਾਰੇ ਮੈਨੇਜਰ ਨੇ ਟੀਮ ਬਣਾ ਕੇ ਭੇਜੀ। ਜਾ ਕੇ ਉਹਨਾਂ ਨੇ ਚੈੱਕ ਕੀਤਾ, ਉਹਦੇ ਵਿੱਚ ਗਾਹਾਂ ਤਾਈਆਂ ਬਹੁਤ ਵੱਡੀਆਂ ਆਈਆਂ। ਜਿੱਥੇ ਜਿੱਥੇ ਇਹਨਾਂ ਨੇ ਚੈੱਕ ਕੀਤਾ, ਉਹਦੇ 'ਚ ਲਿਮਟਾਂ ਦੇ ਵਿੱਚ ਹੇਰ ਫੇਰ ਕੀਤਾ ਹੋਇਆ। ਤੇ ਇਹਨਾਂ ਨੇ ਫਿਰ ਸ਼ਾਮ ਨੂੰ ਸਾਨੂੰ ਦੱਸਿਆ ਵੀ ਇਹਦਾ ਗਾਹਾਂ ਬਹੁਤ ਜਾਂਚ ਦਾ ਵਿਸ਼ਾ ਹੈਗਾ, ਵੀ ਬਹੁਤ ਵੱਡੀ ਪੱਧਰ 'ਤੇ ਹੋਈ ਹੈ। ਚਲੋ ਅਸੀਂ ਉਹ ਦੇਖ ਕੇ ਜਦੋਂ ਸਾਡੇ ਧਿਆਨ 'ਚ 90 ਕੁ ਲੱਖ ਰੁਪਈਆ ਆਇਆ, ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਕੇ 24 ਕੁ ਘੰਟਿਆਂ 'ਚ ਅਸੀਂ FIR ਕਰਾਤੀ। ਕਰਾ ਕੇ ਅਤੇ ਉਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ। ਹੁਣ ਅਸੀਂ 1 ਕਰੋੜ 39 ਲੱਖ 'ਤੇ ਪਹੁੰਚ ਚੁੱਕੇ ਹਾਂ ਅਤੇ ਹਜੇ ਵੀ ਜਾਂਚ ਚੱਲਦੀ ਆ। ਚਾਰ ਛੁੱਟੀਆਂ ਆ ਗਈਆਂ ਜੀ ਅਤੇ ਅੱਜ ਸੋਮਵਾਰ ਫੇਰ ਸਟਾਰਟ ਦਾ। ਇਹ ਜਾਂਦੀ ਇਸ ਤਰ੍ਹਾਂ ਵੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ। ਹੋਰ ਬੈਂਕਾਂ ਵੀ ਜਿੱਥੇ ਵੀ 5 ਸਾਲ ਲੱਗਿਆ ਸਾਡਾ ਮੈਨੇਜਰ, ਸਾਰੇ ਜਾਂਚ ਕਰਾ ਰਹੇ ਹਾਂ, ਕੋਈ ਦਿੱਕਤ ਹੋਈ ਵੀ ਹੈ ਜਾਂਚ, ਇਹ ਜਾਂਚ ਚੱਲ ਰਹੀ ਹੈ ਜੀ। ਹਜੇ ਸਾਨੂੰ ਐਂ ਲੱਗਦਾ ਵੀ ਅੱਗੇ ਵੀ ਬਹੁਤ ਵਧਣ ਦੀ ਸੰਭਾਵਨਾ ਇਹਦੀ ਅਤੇ ਬਾਕੀ ਇਹ ਇੱਥੇ ਤੱਕ।
ਸਰ, ਇਹ ਸਮਝਾਓ ਵੀ ਆਖਰ ਠੱਗੀ ਹੁੰਦੀ ਕਿਵੇਂ ਸੀਗੀ ਜੀ?
ਹਾਂ,
ਕਿਵੇਂ ਠੱਗੀ ਹੁੰਦੀ ਸੀ?
ਉਹ ਠੱਗੀ ਤੁਹਾਨੂੰ ਸਾਰੀ MD ਸਾਹਿਬ ਦੱਸ ਦਿੰਦੇ ਨੇ ਉਹਦੇ 'ਚ, MD ਸਾਹਿਬ ਤੁਹਾਨੂੰ ਡਿਟੇਲ ਨਾਲ ਦੱਸ ਦਿੰਦੇ ਨਾ ਉਹਦੇ ਵਿੱਚ।
ਠੀਕ ਹੈ ਜੀ, ਠੀਕ ਠੀਕ।
ਜਿਨ੍ਹਾਂ ਨੇ ਇਹ ਘਪਲਾ ਕੀਤਾ ਬੈਂਕ ਨਾਲ, ਉਹਨਾਂ ਦਾ ਨਾਮ ਦੀਪਿੰਦਰ ਸਿੰਘ ਹੈ ਅਤੇ 2000 ਔਨਵਰਡਸ ਅਸੀਂ ਰਿਕਾਰਡ ਉਹਦਾ ਕੱਢਿਆ। 2000 ਤੋਂ ਲੈ ਕੇ 2018 ਤੱਕ ਉਹ ਇੱਕ ਵਾਰੀ ਉੱਥੇ ਰਹੇ ਆ।
ਕਿੰਨਾ ਜੀ, ਕਿੰਨਾ?
2000 ਤੋਂ ਲੈ ਕੇ 2018 ਤੱਕ। ਉਸ ਤੋਂ ਪਹਿਲਾਂ ਦਾ ਵੀ ਰਿਕਾਰਡ ਸਾਨੂੰ ਨਹੀਂ ਲੱਭਿਆ ਬ੍ਰਾਂਚ 'ਚੋਂ, ਪਰ ਜਿੰਨਾ ਸਾਨੂੰ ਪਤਾ ਉਹ 'ਚ 2000 ਤੋਂ ਲੈ ਕੇ 2018 ਤੱਕ ਉਹ ਇੱਕੋ ਬ੍ਰਾਂਚ ਹੀ ਰਹੇ ਆ। 2018 'ਚ ਉਹਨਾਂ ਦੀ ਬ੍ਰਾਂਚ ਚੀਮੇ 'ਚ
ਸੇਮ ਪੋਸਟ ਤੇ।
ਸੇਮ ਪੋਸਟ 'ਤੇ ਐਜ਼ ਏ ਬ੍ਰਾਂਚ ਮੈਨੇਜਰ। ਮਤਲਬ ਕਿ ਪਹਿਲਾਂ ਉਹ ਪੀਅਨ ਭਰਤੀ ਹੋਏ ਸੀਗੇ, ਫਿਰ ਕਲਰਕ ਬਣੇ, ਫਿਰ ਅਕਾਊਂਟੈਂਟ ਬਣੇ, ਫਿਰ ਅਸਿਸਟੈਂਟ ਮੈਨੇਜਰ, ਹੁਣ ਉਹ ਅਸਿਸਟੈਂਟ ਮੈਨੇਜਰ ਆ। ਅਤੇ 2018 'ਚ ਇਹਨਾਂ ਦੀ ਬਦਲੀ ਕੀਤੀ ਗਈ ਸੀਗੀ ਕਾਲਾ ਝਾੜ ਬ੍ਰਾਂਚ ਦੀ। ਉਸ ਟਾਈਮ ਮੈਂ ਹੀ ਇੱਥੇ ਜ਼ਿਲ੍ਹਾ ਮੈਨੇਜਰ ਸੀ। ਉਸ ਟਾਈਮ ਵੀ ਅਸੀਂ 5 ਸਾਲ ਤੋਂ ਉੱਤੇ ਵਾਲੇ ਕਈ ਬੰਦੇ ਬਦਲੇ ਸੀ। ਅਤੇ 2018 'ਚ ਜੁਲਾਈ 'ਚ ਕੀਤੀ ਸੀਗੀ ਅਤੇ ਉਸ ਤੋਂ ਬਾਅਦ 5 ਕੁ ਮਹੀਨੇ ਉੱਥੇ ਰਹੇ, ਉਸ ਤੋਂ ਬਾਅਦ ਦੁਬਾਰਾ ਆ ਗਏ, ਉੱਥੇ ਚਲੇ ਗਏ ਸੀਗੇ।
ਕਿਹੜੇ ਸਾਲ ਕੀਤੀ ਕਾਲਾ ਝਾੜ?
ਅਤੇ ਟੋਟਲ ਸਰਵਿਸ ਇਹਨਾਂ ਦੀ ਯਾਨੀ ਕਿ 24 ਸਾਲ ਦੇ ਲਗਭਗ ਇੱਕੋ ਬ੍ਰਾਂਚ ਦੀ ਆ, ਅਲੱਗ-ਅਲੱਗ ਅਹੁਦਿਆਂ 'ਤੇ ਰਹਿੰਦੇ ਹੋਏ ਅਤੇ ਜ਼ਿਆਦਾਤਰ ਚੀਮੇ ਬ੍ਰਾਂਚ 'ਚ ਹੀ ਰਹੇ ਆ। ਅਤੇ ਉੱਥੇ ਇਹਨਾਂ ਦੀ ਇਲਾਕੇ 'ਚ ਗੁੱਡਵਿਲ ਬਹੁਤ ਜ਼ਿਆਦਾ ਸੀ, ਲੋਕ ਬੜਾ ਇਹਨਾਂ 'ਤੇ ਭਰੋਸਾ ਕਰਦੇ ਸੀਗੇ ਅਤੇ ਸੁਭਾਅ ਵੀ ਵਧੀਆ ਸੀ, ਇੱਕ ਦੂਜੇ ਨਾਲ ਗੱਲਬਾਤ ਵੀ ਵਧੀਆ ਕਰਦੇ ਸੀਗੇ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਬਹੁਤ ਸਾਰੇ ਫਾਰਮਰਸ ਨੂੰ ਜਦੋਂ ਕੋਈ ਆਪਦੀ ਲਿਮਟ ਵਧਾਉਣੀ ਹੁੰਦੀ ਆ ਜਾਂ ਕਿਸੇ ਕਾਰਨ ਕਰਕੇ ਆਪਦੀ ਲਿਮਟ ਬੰਦ ਕਰਾਉਣੀ ਹੁੰਦੀ ਆ, ਉਹ ਆਪਦੇ ਸਾਰੇ ਪੈਸੇ ਭਰ ਕੇ ਬੈਂਕ ਤੋਂ ਨੋ ਡਿਊ ਸਰਟੀਫਿਕੇਟ ਲੈ ਲੈਂਦੇ ਆ ਅਤੇ ਨੋ ਡਿਊ ਸਰਟੀਫਿਕੇਟ ਲੈ ਕੇ ਉਹ ਆਪਦੇ ਰੈਵਨਿਊ ਡਿਪਾਰਟਮੈਂਟ 'ਚ ਪਟਵਾਰੀ, ਹਲਕਾ ਪਟਵਾਰੀ ਨੂੰ ਦੇ ਦਿੰਦੇ ਆ ਅਤੇ ਉਹ ਉਹਨਾਂ ਦੀ ਜ਼ਮੀਨ ਫੱਕ ਕਰ ਦਿੰਦੇ ਆ। ਉਹ ਜ਼ੀਰੋ ਕਰਕੇ ਨਿਲ ਕਰਨਾ ਹੁੰਦਾ, ਅਕਾਊਂਟ ਬੰਦ ਕਰਨਾ ਹੁੰਦਾ ਸਿਸਟਮ 'ਚੋਂ। ਇਹਨਾਂ ਨੇ ਨੋ ਡਿਊ ਦੇਣ ਤੋਂ ਬਾਅਦ ਅਕਾਊਂਟ ਜ਼ੀਰੋ ਦਾ ਬੈਲੈਂਸ ਕਰਤਾ, ਪਰ ਅਕਾਊਂਟ ਬੰਦ ਨਹੀਂ ਕੀਤਾ ਸਿਸਟਮ 'ਚੋਂ। ਅਤੇ ਲੇਟਰ ਔਨ ਜਿਹੜੇ ਉਹ ਕਿਉਂਕਿ ਲੋਕਲ ਜ਼ਿਆਦਾ ਲੰਮਾ ਸਮਾਂ ਉੱਥੇ ਰਹਿ ਚੁੱਕੇ ਸੀਗੇ, ਲੋਕਾਂ ਨਾਲ ਬਣਦੀ ਸੀ, ਅਤੇ ਉਹਨਾਂ ਦੀ ਚੈੱਕ ਬੁੱਕ ਵਗੈਰਾ ਇਹ ਲੈ ਲੈਂਦੇ ਸੀ ਸਾਈਨ ਕਰਾ ਕੇ।
ਜਿੰਨੇ ਵੀ ਅਸੀਂ ਹੁਣ ਤੱਕ ਅਕਾਊਂਟ ਟਰੇਸ ਕੀਤੇ ਆ, ਉਹਦੇ 'ਚੋਂ ਅਮਾਊਂਟਸ ਜ਼ਿਆਦਾ ਟਰਾਂਸਫਰ ਹੋ ਕੇ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਥਰੂ ਇਹਨਾਂ ਦੀ ਬੇਟੀ ਦੇ ਅਕਾਊਂਟ 'ਚ ਆਈਆਂ ਨੇ ਅਤੇ ਇਸ ਤਰੀਕੇ ਇਹਨਾਂ ਨੇ ਜਿਹੜੇ ਫਾਰਮਰਸ ਆਪਦਾ ਅਕਾਊਂਟ ਬੰਦ ਕਰਾ ਚੁੱਕੇ ਸੀਗੇ, ਫੱਕ ਹੋ ਚੁੱਕੀ ਸੀ ਜਿਨ੍ਹਾਂ ਦੀ ਲੈਂਡ ਰੈਵਨਿਊ 'ਚ, ਉਹਨਾਂ ਦੇ ਅਕਾਊਂਟ 'ਚ ਜ਼ਿਆਦਾ ਠੱਗੀ ਮਾਰੀ ਆ। ਜ਼ਮੀਨ 'ਤੇ ਅਗੇਂਸਟ ਉਹਨਾਂ ਨੇ ਲੋਨ ਲਿਆ ਸੀ, ਉਹ ਜ਼ਮੀਨ ਤਾਂ ਉਹਨਾਂ ਦੀ ਫੱਕ ਹੋ ਗਈ, ਉਹ ਤਾਂ ਆਪਦੀ ਸਿਕਿਉਰਿਟੀ ਵਾਪਸ ਲੈ ਗਏ। ਰੈਵਨਿਊ 'ਚੋਂ ਵੀ ਰਿਕਾਰਡ ਆਪਦਾ ਉਹ ਆਪਦਾ ਫੱਕ ਕਰਵਾ ਚੁੱਕੇ ਆ ਅਤੇ ਸਾਰੀ ਜਿਹੜੀ ਠੱਗੀ ਆ ਉਹ ਇਸ ਟਾਈਮ ਬੈਂਕ ਨਾਲ ਵੱਜੀ ਆ।
ਸਰ, ਕਿੰਨੀ ਕੁ ਠੱਗੀ ਹੈ?
ਇਹ ਜੀ ਹੁਣ ਤੱਕ ਅਸੀਂ ਜਿਹੜਾ ਜਾਂਚ ਦਾ ਵਿਸ਼ਾ, ਇਨਵੈਸਟੀਗੇਸ਼ਨ ਟੀਮ ਚੱਲ ਰਹੀ ਹੈ। ਮੈਂ ਖੁਦ ਉੱਥੇ 2 ਦਿਨ ਗਿਆ ਵਾਂ, ਜੇ ਮੈਂ ਨਾਲ ਹੀ ਜਾ ਕੇ ਟੀਮ ਦੇ ਚੈੱਕ ਕੀਤਾ ਅਤੇ ਸਾਡੇ ਕੋਲ ਜਿਹੜੀ ਕਿ ਜੋ ਇਸ ਟਾਈਮ ਤੱਕ ਫਿਗਰ ਆਈ ਆ, ਉਹ ਹੁਣ 1,39,13,000 ਦੀ ਆ ਇਸ ਟਾਈਮ। ਅਤੇ ਫਰਦਰ ਹੁਣ ਇਨਵੈਸਟੀਗੇਸ਼ਨ ਜਿੱਦਾਂ ਜਿੱਦਾਂ ਚੱਲ ਰਹੀ ਆ ਉਵੇਂ ਉਵੇਂ, ਕਿਉਂਕਿ ਰਿਕਾਰਡ ਬਹੁਤ ਪਿੱਛੇ ਤੱਕ ਚੈੱਕ ਕੀਤਾ ਜਾਂਦਾ।
ਸਰ, ਇਹ 16 ਖਾਤੇ ਤੁਸੀਂ ਸਰਚ ਕਰੇ ਨੇ ਮੈਨੂੰ ਲੱਗਦਾ ਹਜੇ ਤੱਕ।
16 ਖਾਤੇ ਉਹ ਜੀ ਜਿਨ੍ਹਾਂ ਲਈ ਅਸੀਂ ਕਨਫਰਮ ਹੋ ਚੁੱਕੇ ਹਾਂ।
ਕਨਫਰਮ ਤੇ ਕਿੰਨੇ ਖਾਤੇ ਅਜੇ ਪੈਂਡਿੰਗ ਪਏ ਨੇ ਜੀ?
ਲਗਭਗ?
ਤਾਂ ਉਹ ਤਾਂ ਲਿਮਟਾਂ ਦਾ ਟੋਟਲ 150 ਨੇ, ਪਰ ਬਹੁਤ ਲਿਮਟਾਂ ਅਸੀਂ ਡੋਰ ਟੂ ਡੋਰ ਜਾ ਕੇ ਚੈੱਕ ਕੀਤੀਆਂ ਨੇ, ਉਹ ਸਹੀ ਵੀ ਆ। ਓਵਰ 70-80 ਲਿਮਟਾਂ ਤੋਂ ਵੱਧ ਬੰਦੇ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਦੀ ਜਾਣੀ ਕਿ ਜੋ ਅਸੀਂ ਪੁੱਛਿਆ, ਜੋ ਸਾਡੇ ਸਿਸਟਮ 'ਚ ਬੋਲਦਾ, ਉਹੀ ਉਹਨਾਂ ਦੀ ਦੇਣਦਾਰੀ ਆ ਅਤੇ ਉਹੀ ਫਰਦ ਸਾਡੇ ਕੋਲ ਪਈ ਆ। ਇਸ ਮੀਨਸ it means ਉਹ ਸਹੀ ਨੇ ਅਤੇ ਹਲੇ ਯਾਨੀ ਕਿ ਜੋ ਸਾਰੇ ਅਕਾਊਂਟ ਕਵਰ ਹੋਣਗੇ ਫਿਰ ਹੀ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਅਮਾਊਂਟ ਆ।
ਸਰ, ਹੋਰ ਬੈਂਕਾਂ 'ਚ ਵੀ ਤੁਹਾਡੇ ਵੱਲੋਂ ਅਜਿਹੀ ਚੈਕਿੰਗ ਕੀਤੀ
ਕਿਸੇ ਹੋਰ ਬ੍ਰਾਂਚ?
ਦੇਖੋ ਜੀ, ਮੈਂ ਦੋ ਬ੍ਰਾਂਚਾਂ ਚੈੱਕ ਕੀਤੀਆਂ ਨੇ, ਬ੍ਰਾਂਚਾਂ ਤਾਂ ਕਾਫੀ ਚੈੱਕ ਕੀਤੀਆਂ ਨੇ, ਪਰ ਦੋ ਬ੍ਰਾਂਚਾਂ 'ਚ ਮੈਨੂੰ ਜਿੱਥੇ ਕਮੀਆਂ ਪੇਸ਼ੀਆਂ ਮੇਰੇ ਸਾਹਮਣੇ ਆਈਆਂ ਅਤੇ ਦੋਨੇ ਬੰਦੇ ਮੈਂ ਸਸਪੈਂਡ ਕੀਤੇ ਆ ਰਾਈਟ ਅਵੇ। ਮੈਂ ਜਿੱਦਣ ਮੈਂ ਇਹ ਚੈੱਕ ਕੀਤੀ ਸੀ ਬ੍ਰਾਂਚ ਚੀਮਾ 22, 19 ਤਰੀਕ ਨੂੰ ਸ਼ਾਇਦ, ਅਤੇ ਉੱਦਣ ਹੀ ਮੈਂ ਸ਼ਾਮ ਨੂੰ ਉਹਨੂੰ ਸਸਪੈਂਡ ਕਰਤਾ ਸੀ।
ਚੀਮਾ 19 ਜਨਵਰੀ ਨੂੰ?
ਹਾਂਜੀ।
ਦੂਜੀ ਬ੍ਰਾਂਚ ਕਿਹੜੀ ਹੈ ਜੀ?
ਇੱਕ ਮੈਂ ਬ੍ਰਾਂਚ ਚੈੱਕ ਕੀਤੀ ਸੀ ਜੀ 12 ਤਰੀਕ ਨੂੰ ਭਿੰਡਰਾਂ, ਉੱਥੇ ਮੈਨੂੰ ਕੋਈ ਗੜਬੜ ਲੱਗੀ ਸੀਗੀ। ਚਲੋ।
12 ਜਨਵਰੀ ਜੀ?
ਹਾਂਜੀ, ਭਿੰਡਰਾਂ ਬ੍ਰਾਂਚ, ਅਤੇ ਉਹ ਬ੍ਰਾਂਚ ਮੈਨੇਜਰ ਨੂੰ ਵੀ ਅਸੀਂ ਸੇਮ ਡੇ ਸਸਪੈਂਡ ਕਰ ਦਿੱਤਾ ਸੀ।
ਕੌਣ ਕੀ ਮੈਨੇਜਰ ਨੇ ਉਹ, ਕੌਣ ਨੇ?
ਉਹ ਸੀ ਨਵੀਨ ਕੁਮਾਰ ਜੀ।
ਦੀਪਿੰਦਰ ਨੂੰ 19 ਨੂੰ ਕੀਤਾ ਜੀ?
ਦੀਪਿੰਦਰ ਨੂੰ 19 ਨੂੰ ਕੀਤਾ ਜੀ।
ਸਰ, ਇਹ ਕੀ ਲੱਗਦਾ ਵੀ ਘਪਲਾ ਕਿੰਨੇ ਕੁ ਅਮਾਉਂਟ ਦਾ ਹੋ ਸਕਦਾ ਅਪਰੋਕਸੀਮੇਟ?
ਦੇਖੋ ਜੀ, ਆਪਾਂ ਨਾ ਇਸ ਬਾਰੇ ਕੁਛ ਨਹੀਂ ਕਹਿ ਸਕਦੇ, ਜਾਂਚ ਦਾ ਵਿਸ਼ਾ ਇਹ ਹੁਣ, ਕਿਉਂਕਿ ਜਿਵੇਂ ਅਸੀਂ ਡੋਰ ਟੂ ਡੋਰ ਟੀਮਾਂ ਲਾ ਕੇ ਇਕੱਲੇ ਇਕੱਲੇ ਘਰ ਤੋਂ ਜਾ ਕੇ ਪੁੱਛ ਕੇ ਆਏ ਵੀ ਤੁਹਾਡੀ ਕਿੰਨੇ ਲੱਖ ਦੀ ਲਿਮਟ ਸੀ, ਕਿੰਨੀ ਜ਼ਮੀਨ ਤੁਸੀਂ ਪਲੈਜ ਕਰਾਈ ਸੀ, ਤੁਹਾਡੇ ਕੋਲ ਟੋਟਲ ਲੈਂਡ ਕਿੰਨੀ ਸੀ। ਸਾਡੀ ਕੋਈ ਜਿਹੜੀ ਜਦੋਂ ਲਿਮਟ ਬਣਾਉਂਦੇ ਹਾਂ ਤਾਂ ਟੋਟਲ ਲੈਂਡ ਦੀ ਓਨਰਸ਼ਿਪ ਦੇ ਹਿਸਾਬ ਨਾਲ ਬਣਾਉਂਦੇ ਹਾਂ, ਅਤੇ ਜਦੋਂ ਅਸੀਂ ਜਿਹੜੀ ਆੜ ਰਹਿਣ ਕਰਦੇ ਹਾਂ ਉਹ ਆਪਦੀ ਜਿੰਨੀ ਲਿਮਟ ਬਣਦੀ ਆ ਉਹਦੇ ਹਿਸਾਬ ਨਾਲ ਕਰਦੇ ਹਾਂ ਵੀ ਕਿੰਨਾ ਸਰਕਾਰੀ ਰੇਟ ਆ ਉਹਦੇ ਹਿਸਾਬ ਨਾਲ, ਜੋ ਸਾਨੂੰ ਹਦਾਇਤਾਂ ਨੇ ਉਹਦੇ ਹਿਸਾਬ ਨਾਲ। ਅਤੇ ਹੁਣ ਆਪਾਂ ਇਹ ਕਹਿ ਨਹੀਂ ਸਕਦੇ ਪੱਕੇ ਤੌਰ 'ਤੇ ਵੀ ਕਿੱਥੇ ਤੱਕ ਜਾਊਗੀ ਗੱਲ, ਕਿਉਂਕਿ ਇਕੱਲੇ ਇਕੱਲੇ ਨੂੰ ਮਿਲੇ ਹਾਂ ਅਸੀਂ, ਜਿਨ੍ਹਾਂ ਨੂੰ ਮਿਲ ਲਏ ਅਤੇ ਕਾਫੀ ਲੋਕਾਂ ਨੇ ਕਿਹਾ ਵੀ ਸਾਡੀ ਸਹੀ ਚੱਲ ਰਹੀ ਆ, ਪਰ ਬਹੁਤੀਆਂ ਜਿਹੜੀਆਂ ਫੱਕ ਹੋ ਚੁੱਕੀਆਂ ਜ਼ਮੀਨਾਂ ਅਤੇ ਉਹ ਸਾਡੇ ਕੋਲ ਚੱਲ ਰਹੀਆਂ, ਉਹ ਤਾਂ ਸਿੱਧਾ ਫਰੋਡ ਆ ਸਾਡੇ ਨਾਲ।
It means ਇਹ ਹੋ ਗਿਆ ਸਰ ਹੁਣ ਵੀ ਕਿਸਾਨਾਂ ਦੇ ਤਾਂ ਖਾਤੇ ਉਹ ਮਤਲਬ ਜ਼ੀਰੋ ਹੋ ਗਿਆ ਬੈਲੈਂਸ, ਕਿਸਾਨਾਂ ਦਾ ਜ਼ੀਰੋ ਹੋ ਗਿਆ ਬੈਲੈਂਸ, ਪਰ ਬੈਂਕ ਕੰਨੀ ਉਹ ਪੈਸੇ ਖੜੇ ਨੇ ਜੀ, ਉਹਨਾਂ ਨੇ ਆਪ ਇਸਤੇਮਾਲ ਕਰ ਲਏ ਕਢਾ ਕੇ, ਇਹੀ ਚੀਜ਼ ਹੋ ਗਈ।
ਹਾਂਜੀ, ਅਤੇ ਉਹ ਜਿਹੜੀ ਸਿਕਿਉਰਿਟੀ ਦੇ ਅਗੇਂਸਟ ਉਹਨਾਂ ਨੇ ਸਾਤੋਂ ਲਿਮਟ ਲਈ ਸੀ, ਉਹ ਸਿਕਿਉਰਿਟੀ ਰੈਵਨਿਊ ਡਿਪਾਰਟਮੈਂਟ 'ਚ ਫੱਕ ਹੋ ਚੁੱਕੀ ਹੈ, ਉਹ ਕਲੀਅਰ ਹੋ ਚੁੱਕੀ ਹੈ।
ਕੋਈ ਇੱਕ ਵੀ ਕਿਸਾਨ ਇਸ ਤਰ੍ਹਾਂ ਦਾ ਹੈਗਾ ਵੀ ਜਿਹਦੀ ਫੱਕ ਨਾ?
ਉਹ ਜੀ ਜਾਂਚ ਦਾ ਵਿਸ਼ਾ, ਹਾਂ, ਕਿਉਂਕਿ ਹੁਣ ਆਪਾਂ ਜਿਨ੍ਹਾਂ ਨੂੰ ਮਿਲ ਰਹੇ ਹਾਂ, ਜਿਨ੍ਹਾਂ ਨੇ ਆਪਾਂ ਨੂੰ ਦੱਸਤਾ ਵੀ ਸਾਡੇ ਇੰਨੇ ਪੈਸੇ ਖੜ੍ਹੇ ਆ, ਉਹ ਸਾਡੇ ਨਾਲ ਲਿਸਟ ਨਾਲ ਟਿਕ ਕਰ ਗਏ, ਤਾਂ it means ਉਹ ਮੈਜੋਰਟੀ ਕਈ ਬੰਦੇ ਹੈਗੇ ਜਿਨ੍ਹਾਂ ਦਾ ਵੀ 70-80 ਬੰਦੇ ਤਾਂ ਮਿਲ ਗਏ ਸਾਨੂੰ, ਜਿਨ੍ਹਾਂ ਦਾ ਡਾਟਾ ਸਾਡੇ ਨਾਲ ਮੈਚ ਕਰਦਾ, ਸਹੀ ਉਹਨਾਂ ਕੰਨੀ ਲੋਨ ਲੱਗਦਾ ਅਤੇ ਸਹੀ ਲਿਮਟ ਚੱਲ ਰਹੀ ਹੈ।
ਸ਼ੋਰ ਨਹੀਂ। ਠੀਕ ਹੈ। ਇਹਦੀ ਪੋਸਟ ਅਸਿਸਟੈਂਟ ਮੈਨੇਜਰ ਦੀ ਸੀ ਨਾ?
ਹਾਂਜੀ, ਇਹ ਆਪਦੇ ਫਾਦਰ ਦੀ ਜਗ੍ਹਾ ਆਏ ਸੀਗੇ ਜੀ ਕੰਪੈਸ਼ਨੇਟ ਗਰਾਊਂਡ 'ਤੇ 92 ਦੇ ਵਿੱਚ, ਅਤੇ ਅਸੀਂ 2000 ਤੋਂ ਇਹਨਾਂ ਦਾ ਰੈਕਡ ਚੈੱਕ ਕੀਤਾ।
ਨਹੀਂ, ਉੱਥੇ ਮੈਨੇਜਰ ਦੀ ਪੋਸਟ ਹੈ ਨਹੀਂ ਫਿਰ?
ਨਹੀਂ, ਅਸਿਸਟੈਂਟ ਮੈਨੇਜਰ ਹੀ ਸਾਡੇ ਜ਼ਿਆਦਾ ਬ੍ਰਾਂਚ ਮੈਨੇਜਰ ਲੱਗੇ ਹੋਏ ਜੀ।
ਅੱਛਾ, ਆਫੀਸ਼ੀਏਟਿੰਗ ਉਹਨਾਂ ਨੂੰ ਓਕੇ,
ਹਾਂ, ਹਾਂਜੀ, ਜ਼ਿਆਦਾਤਰ ਜਿਹੜੇ ਸਾਡੇ ਬ੍ਰਾਂਚ ਮੈਨੇਜਰ ਨੇ ਨਾ, ਅਸਿਸਟੈਂਟ ਮੈਨੇਜਰ ਹੀ ਨੇ।
ਅਸਿਸਟੈਂਟ ਮੈਨੇਜਰ ਮਤਲਬ ਅਕਾਊਂਟ ਇਹਨਾਂ ਜ਼ੀਰੋ ਕਰ ਦਿੰਦੇ ਸੀਗੇ, ਸਿਸਟਮ ਦੇ ਵਿੱਚ ਅਕਾਊਂਟ ਓਪਨ
ਹਾਂਜੀ।
ਖੜਾ ਲੈਂਦਾ ਸੀ, ਹਾਂ,
ਰਹਿੰਦਾ ਸੀ।
ਸਿਸਟਮ ਦੇ ਵਿੱਚ ਓਪਨ ਰਹਿੰਦਾ ਸੀ ਉਹ ਚੈੱਕ ਬੁੱਕ, ਕਿਉਂਕਿ ਉਹ ਲੋਕ ਉੱਥੇ ਲੰਬਾ ਟਾਈਮ ਇੱਕ ਜਗ੍ਹਾ ਰਹਿ ਗਏ,
ਚੈੱਕ ਬੁੱਕਾਂ ਲੈ ਲੈਂਦੇ
ਠੀਕ ਹੈ।
ਸਾਰੇ ਲੋਕਾਂ ਨਾਲ ਬਣਦੀ ਸੀਗੀ। ਹੁਣ 24 ਸਾਲ ਇੱਕ ਬ੍ਰਾਂਚ ਤੁਸੀਂ ਲਾ ਦਿਓ, ਉੱਥੇ ਪੀਐਨ, ਉੱਥੇ ਕਲਰਕ, ਉੱਥੇ ਅਕਾਊਂਟੈਂਟ, ਉੱਥੇ ਅਸਿਸਟੈਂਟ ਮੈਨੇਜਰ, ਤੋਂ ਭਰੋਸਾ ਇੰਨਾ ਬਣ ਜਾਂਦਾ ਵੀ ਲੋਕ ਕਹਿੰਦੇ ਵੀ ਸਰ ਸਾਡਾ ਖਾਤਾ ਨਿਲ ਹੋ ਗਿਆ, ਪਟਵਾਰੀ ਕੋਲ ਸਾਡੀ ਜ਼ਮੀਨ ਫੱਕ ਹੋ ਗਈ। ਚੈੱਕ ਬੁੱਕ ਅਤੇ ਪਾਸਬੁੱਕ ਜਮ੍ਹਾਂ ਕਰਾਉਣੀ ਹੁੰਦੀ ਸੀ, ਉਹ ਦੇ ਦਿੰਦੇ ਸੀ, ਉਸੇ ਚੈੱਕ ਬੁੱਕ ਨੂੰ ਇਹ ਮਿਸਯੂਜ਼ ਕਰ ਲੈਂਦੇ, ਸਾਈਨ ਕਰਵਾ।
ਤੇ ਉਹਤੇ ਸਾਈਨ ਕਰਾ ਲੈਂਦੇ ਸੀ ਪਹਿਲਾਂ ਹੀ।
ਜਿਹੜੀ FIR ਤੁਸੀਂ ਕਰਵਾਈ ਆ, ਉਹ 'ਚ ਕਿੰਨੀ ਅਮਾਉਂਟ ਦਿਖਾਈ ਗਈ?
ਉਹਦੇ 'ਚ ਉਸ ਟਾਈਮ ਜਿੱਦਣ ਆਪਾਂ ਪਹਿਲੇ ਦਿਨ ਸਾਰੀਆਂ ਲਿਮਟਾਂ ਲੱਭੀਆਂ ਸੀ, ਸਾਡੇ ਕੋਲ 90 ਕੁ ਲੱਖ ਤੱਕ ਦੀ ਅਮਾਊਂਟ ਸੀਗੀ, ਅਤੇ ਫਿਰ ਅਸੀਂ ਉਹਦੇ 'ਚ FIR ਕਿਉਂਕਿ ਕਰਾਉਣੀ ਜ਼ਰੂਰੀ ਸੀਗੀ ਵੀ ਅਮਾਊਂਟ ਜ਼ਿਆਦਾ ਸੀ, ਅਸੀਂ 90 ਕੁ ਲੱਖ ਦੀ ਕਰਾਤੀ ਅਤੇ ਫਰਦਰ ਜਿਵੇਂ ਜਿਵੇਂ ਆਈ ਜਾਊਗੀ ਅਸੀਂ ਐਡ ਔਨ ਕਰੀ ਜਾਵਾਂਗੇ।
ਉਹ ਐਡੀਸ਼ਨਲ ਸਪਲੀਮੈਂਟਰੀ ਹੋ ਗਈ।
ਹਾਂਜੀ, ਅਸੀਂ ਐਡ ਔਨ ਕਰਾਵਾਂਗੇ ਬਿਲਕੁਲ। ਸਾਡੇ ਬੋਰਡ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਉਸੇ ਦਿਨ ਹੀ ਸਾਡੇ ਨਾਲ ਗਏ ਆ ਇਹ ਸਾਰੇ।
ਹੁਣ ਤਿੰਨ ਅਕਿਊਜ਼ਡ, ਤਿੰਨ ਹੈ?
ਹੈਂ ਜੀ?
ਤਿੰਨ ਬੰਦੇ ਅਕਿਊਜ਼ਡ ਨੇ?
ਨਹੀਂ, ਅਕਿਊਜ਼ ਚਾਰ ਨੇ ਜੀ।
ਚੌਥਾ ਕੌਣ?
ਅਮਰਪਾਲ ਸਿੰਘ ਦੇ ਨਾਲ ਤਾਂ ਉਹ ਜੁਆਇੰਟ ਅਕਾਊਂਟ ਦੇ ਥਰੂ ਪੈਸੇ ਰੋਟੇਟ ਹੁੰਦੇ ਸੀ, ਤਾਂ ਅਸੀਂ ਉਹ ਜਿਹੜੇ ਅਕਾਊਂਟ ਜੁਆਇੰਟ ਹੋਣ ਦੇ ਨਾਲ ਕਰਕੇ ਉਹਨਾਂ ਦਾ ਨਾਮ ਬਿਲਕੁਲ ਨਾਮ।
FIR 'ਚ ਹੈ ਉਹ ਬੰਦਾ? ਇੱਕ ਤਾਂ ਦੀਪਿੰਦਰ ਹੋ ਗਿਆ ਜੀ ਅਕਿਊਜ਼ਡ।
ਇੱਕ ਉਹਨਾਂ ਦੀ ਵਾਈਫ ਆ ਜੀ ਸੁਖਵਿੰਦਰ ਕੌਰ।
ਵਾਈਫ ਸੁਖਵਿੰਦਰ ਕੌਰ, ਹਾਂਜੀ।
ਹਾਂਜੀ, ਇੱਕ ਸੁਖਵਿੰਦਰ ਕੌਰ ਦੇ ਨਾਲ ਜਿਹਦਾ ਸਾਂਝਾ ਅਕਾਊਂਟ ਚੱਲਦਾ ਸੀ ਅਮਰਪਾਲ ਸਿੰਘ।
ਅਮਰਪਾਲ। ਜੁਆਇੰਟ ਅਕਾਊਂਟ ਦੋਨਾਂ ਦਾ ਸੀ ਸੁਖਵਿੰਦਰ ਕੌਰ ਤੇ?
ਸੁਖਵਿੰਦਰ ਕੌਰ ਤੇ ਅਮਰਪਾਲ।
ਇਹ ਕੌਣ ਹੈ ਜੀ?
ਇਹ ਜੀ ਕੋਈ ਇਹਨਾਂ ਦੇ ਬਿਲਡਿੰਗ ਓਨਰ ਸੀਗੇ ਇਕੱਠੇ, ਬਿਲਡਿੰਗ ਦਾ ਕਿਰਾਇਆ ਕਰੂ ਇਹਨਾਂ ਨੂੰ ਇਕੱਠਿਆਂ ਨੂੰ ਆਉਂਦਾ ਹੁੰਦਾ ਸੀਗਾ, ਸੁਖਵਿੰਦਰ ਕੌਰ ਤੇ ਅਮਰਪਾਲ ਨੂੰ।
ਤੇ ਬੇਟੀ ਦਾ ਕੀ ਨਾਮ ਜੀ?
ਅਤੇ ਬੇਟੀ ਦਾ ਨਾਮ ਸੀ ਸੰਪ੍ਰੀਤ ਕੌਰ।
ਇਹ NRI ਹੈ ਜੀ?
ਇਹ ਬੇਟੀ ਸਾਨੂੰ ਸੁਣਨ ਚ ਆਇਆ ਜੀ NRI, ਕਿਉਂਕਿ ਇਹ ਬਾਹਰ ਪੜ੍ਹਨ ਗਈ ਸੀ, ਹੁਣ ਇੱਥੇ ਆਈ ਹੋਈ ਸੀਗੀ ਅੱਜ, ਕਿਉਂਕਿ ਇਹਨਾਂ ਦੀ ਬੇਟੀ ਦੇ ਅਕਾਊਂਟ 'ਚ ਵੀ ਪੈਸੇ ਗਏ ਨੇ ਬੈਂਕ 'ਚੋਂ।
ਇਹ ਅਕਿਊਜ਼ਡ ਜਿਹੜੇ ਨੇਗੇ, ਇਹ ਐਟ ਲਾਰਜ ਨੇ ਸਾਰੇ?
ਹਾਂਜੀ।
ਸਾਰੇ ਅਕਿਊਜ਼ਡ, ਕੋਈ ਨਹੀਂ ਅਜੇ ਅਰੈਸਟ ਹੋਇਆ?
ਹਾਂਜੀ, ਨਹੀਂ ਜੀ, ਸਾਡੀ ਜਾਣਕਾਰੀ 'ਚ ਨਹੀਂ ਹਾਲੇ।
ਤੇ ਉਹ ਜਿਹੜਾ ਮੈਨੇਜਰ ਆ, ਉਹ ਬਾਹਰ ਹੈ ਕਿ ਬਾਹਰ?
ਨਹੀਂ, ਅਸੀਂ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ, ਮੈਨੂੰ ਕੋਈ ਜਾਣਕਾਰੀ ਨਹੀਂ।